ਸਤਿ ਸ਼੍ਰੀ ਅਕਾਲ ਜੀ। ਪੰਜਾਬ ਦੀਆਂ ਸੜਕਾਂ ਦਾ ਜ਼ਿਕਰ ਤੇ ਮੁਕੇਰੀਆਂ ਦੀ ਖਾਸ ਕਰ ਸੜਕਾਂ ਦਾ ਜ਼ਿਕਰ ਪਿਛਲੇ ਦਿਨਾਂ ਮੈਂ ਤੁਹਾਡੇ ਨਾਲ ਸਾਂਝਾ ਕੀਤਾ ਸੀਗਾ, ਜਿਹਦੇ ਤੋਂ ਬਾਅਦ ਸਾਡੇ ਮੁਕੇਰੀਆਂ ਦੇ ਹਲਕਾ ਇੰਚਾਰਜ GS Multani ਉਹਨਾਂ ਨੇ ਬਕਾਇਦਾ ਕਿਹਾ ਵੀ 118 ਕਿਲੋਮੀਟਰ ਸੜਕਾਂ ਦਾ ਟੈਂਡਰ ਹੋ ਗਿਆ ਹੈ ਤੇ ਜਲਦੀ ਮੁਕੇਰੀਆਂ ਦਾ ਸੜਕਾਂ ਦਾ ਕੰਮ ਸ਼ੁਰੂ ਹੋ ਜਾਊਗਾ। ਪਰ ਜ਼ਮੀਨੀ ਹਕੀਕਤ ਦੇ ਉੱਪਰ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਸੜਕ ਹੰਦਵਾਲ ਤੋਂ ਝੀਰ ਦੀ ਖੋਈ ਤੋਂ ਨਿਕਲਦੀ ਹੋਈ ਹੰਦਵਾਲ ਹੁੰਦੀ ਹੋਈ ਢਾਡੇ ਜ਼ਮੇਰਾ ਹੁੰਦੀ ਹੋਈ ਭਵਨਾਲ ਹੁੰਦੀ ਹੋਈ ਜਿਹੜੀ ਕਹਿ ਲਈਏ ਵੀ ਠਾਕਰਦੁਆਰਾ, ਝੰਗ ਤੇ ਬਰੀਵਾਲ ਇਸ ਪਾਸੇ ਨੂੰ ਜਾਂਦੀ ਹੈ। ਸੜਕ ਦਾ ਹਾਲ ਇਹ ਹੈ ਵੀ ਜਿਹਦਾ ਅੰਦਾਜ਼ਾ ਹੀ ਨਹੀਂ ਲਗਾਇਆ ਜਾ ਸਕਦਾ। ਤੁਸੀਂ ਇੱਕ ਵੀ ਜਗ੍ਹਾ ਤੁਸੀਂ ਅਜਿਹੀ ਦੱਸ ਦਿਓ ਵੀ ਜਿੱਥੇ ਤੁਹਾਨੂੰ ਦਿਖਦਾ ਹੈ ਵੀ ਸੜਕ ਹੈ, ਫੁੱਟ ਫੁੱਟ ਡੇਢ ਡੇਢ ਫੁੱਟ ਡੂੰਘੇ ਟੋਏ ਬਣੇ ਹੋਏ ਆ, ਜਿਸ ਟੋਇਆਂ ਦੇ ਵਿੱਚੋਂ ਲੋਕਾਂ ਦਾ ਟੱਪਣਾ ਇੰਨਾ ਕੁ ਜ਼ਿਆਦਾ ਮੁਸ਼ਕਲ ਹੈ ਵੀ ਜਿਹਦਾ ਅੰਦਾਜ਼ਾ ਹੀ ਨਹੀਂ ਲਾਇਆ ਜਾ ਸਕਦਾ। 3 3.5 ਸਾਲ ਬੀਤ ਗਏ ਨਵੀਂ ਸਰਕਾਰ ਦਾ, 3.5 ਸਾਲਾਂ ਦੇ ਵਿੱਚ ਇੱਕ ਫੁੱਟ ਟੋਟਾ ਨਹੀਂ ਪਿਆ ਮੁਕੇਰੀਆਂ ਦੇ ਵਿੱਚ। ਬਸ ਵਾਅਦੇ ਜ਼ਰੂਰ ਕੀਤੇ ਜਾ ਰਹੇ ਆ, ਥਾਂ ਥਾਂ ਦੇ ਉੱਪਰ ਉਹ ਸਾਰਾ ਕੁਝ ਕੀਤਾ ਜਾ ਰਿਹਾ ਤੇ ਇਹੀ ਮੁਕੇਰੀਆਂ ਮਾਈਨਿੰਗ ਦਾ ਗੜ੍ਹ ਬਣਿਆ ਹੋਇਆ ਹੈ, ਇਹੀ ਮੁਕੇਰੀਆਂ ਹੜ੍ਹਾਂ ਦੀ ਮਾਰ ਝੱਲ ਰਿਹਾ ਹੈ, ਇਹੀ ਮੁਕੇਰੀਆਂ ਦੇ ਵਿੱਚ ਗੁੰਡਾਗਰਦੀ ਦਾ ਰਾਜ ਹੈ, ਅਲੱਗ-ਅਲੱਗ ਤਰ੍ਹਾਂ ਦਾ ਹੁੰਦਾ ਪਿਆ, ਨਾਲ ਦਾ ਦਸੂਹਾ ਤਲਵਾੜਾ ਏਰੀਆ। ਤੇ ਸੜਕਾਂ ਦਾ ਜ਼ਿਕਰ ਕਰਨਾ, ਸੜਕ ਦੱਸਦੀਆਂ ਆ ਵੀ ਸੜਕ ਦੇ ਪੱਲੇ ਹੀ ਕੱਖ ਨਹੀਂ ਹੈ, ਸਿਰਫ ਇੱਕ ਸਟੇਟਮੈਂਟ ਜਾਰੀ ਕਰਕੇ ਬਸ ਖਤਮ ਕਰ ਦਿੱਤੀ ਗੱਲ। ਜੇ ਕੰਮ ਜਾਂ ਮਾੜਾ ਮੋਟਾ ਦੇਖਣਾ ਹੋਵੇ, ਕਿਸੇ ਚੀਜ਼ ਨੂੰ ਕੋਈ ਪੁਖਤਾ ਤੌਰ ਤੇ ਦੇਖਣਾ ਹੋਵੇ, ਕੋਈ ਚੀਜ਼ ਦੇਖਣ ਨੂੰ ਨਹੀਂ ਮਿਲੀ। ਮੈਂ ਲੋਕਾਂ ਨੂੰ ਥੋੜ੍ਹਾ ਜਿਹਾ ਯਾਦ ਕਰਾਉਣਾ ਚਾਹੁੰਦਾ ਵੀ ਭੁੱਲ ਨਾ ਜਾਇਓ ਵੀ ਇਹ ਸੜਕਾਂ ਹਜੇ ਵੀ ਟੁੱਟੀਆਂ ਹੋਈਆਂ ਆ। ਇੱਕ ਮਾੜਾ ਜਿਹਾ ਮੈਸੇਜ ਪਾਤਾ ਤੇ ਸਾਨੂੰ ਯਕੀਨ ਹੋ ਜਾਂਦਾ ਵੀ ਮੁਕੇਰੀਆਂ ਦੀ ਸਾਰੀਆਂ ਸੜਕਾਂ ਬਣ ਗਈਆਂ। ਹਾਲੇ ਵੀ ਹਾਲਤ ਉਹ ਹੈ ਵੀ ਲੋਕ ਮਜਬੂਰ ਹੈ ਵੀ ਆਪਣੇ ਸਾਧਨ ਨਾਲ ਟੁੱਟੀਆਂ ਸੜਕਾਂ ਦੇ ਉੱਪਰ ਤੋੜਨ ਦੇ ਲਈ। ਲੋਕੀ ਮਜਬੂਰ ਹੋਏ ਪਏ ਆਪਣੇ ਹੱਡ ਗੋਡੇ, ਆਪਣਾ ਸਰੀਰ ਲਗਾਤਾਰ ਟੁੱਟੀਆਂ ਸੜਕਾਂ ਦੇ ਉੱਪਰ ਤੁੜਵਾਉਣ ਦੇ ਲਈ। ਸਾਡੇ ਬੱਚੇ ਲਗਾਤਾਰ, ਇਹਨਾਂ ਬੱਚਿਆਂ ਦਾ ਭਵਿੱਖ, ਮੈਂ ਤਾਂ ਇੱਕ ਗੱਲ ਇਸ ਗੱਲ ਦੇ ਨਾਲ ਹੈਰਾਨ ਰਹਿੰਦਾ ਵੀ ਅਸੀਂ ਇਸ ਕੁਝ ਸੋਚਦੇ ਹੀ ਨਹੀਂ ਜਿਹੜੇ ਵੋਟ ਪਾਉਂਦੇ ਆ, ਕਿਹਨਾਂ ਨੂੰ ਪਾਣੀ ਕਿਹਨਾਂ ਨੂੰ ਨਹੀਂ ਪਾਣੀ, ਵੀ ਸਾਡੇ ਜਿਹੜੇ ਬੱਚੇ ਲਗਾਤਾਰ ਇਹਨਾਂ ਸੜਕਾਂ ਤੋਂ ਤੁਰਦਿਆਂ ਹੋਇਆਂ ਆਪਣੇ ਸਕੂਲ, ਕਾਲਜ ਜਾਂ ਆਪਣੇ ਭਵਿੱਖ ਦੇ ਲਈ, ਆਪਣੇ ਭਵਿੱਖ ਨੂੰ ਬਣਾਉਣ ਦੇ ਲਈ ਜਾਂਦੇ ਆ, ਉਹ ਦੇਖਦੇ ਹੋਣੇ ਆ ਵੀ ਸਾਡੀ ਜ਼ਿੰਦਗੀ ਦੀ ਸ਼ੁਰੂਆਤ ਹੀ ਖੱਡਿਆਂ ਤੋਂ ਹੋਈ ਆ, ਅਸੀਂ ਕਿੱਥੇ ਅਸਮਾਨ ਤੱਕ ਚੱਲ ਜਾਣਾ ਹੈ। ਭਾਰਤ ਦੀ ਇਕਨੋਮੀ 5 ਟ੍ਰਿਲੀਅਨ ਦਾ ਜ਼ਿਕਰ ਆਂਦਾ ਆ, ਪ੍ਰਦੇਸ਼ ਦੇ ਪ੍ਰਧਾਨ ਮੰਤਰੀ ਦਾ ਵਾਹਵਾ ਲਾਰੇ ਲਾਉਂਦੇ ਆ, ਨਾ ਸਾਡਾ MP ਦਾ ਫੰਡ ਹੇਠਾਂ ਰੁਪਈਆ ਇੱਕ ਲੱਗਦਾ, ਨਾ MLA ਦਾ ਲੱਗਦਾ ਪਿਆ ਹੈ। MLA MPਆਂ ਨੂੰ ਤਾਂ ਪਤਾ ਹੀ ਹੈ ਨਹੀਂ ਵੀ ਸਾਡਾ ਕੰਮ ਕੀ ਹੈ। ਮੁਕੇਰੀਆਂ ਦੇ MLA ਜੰਗੀ ਲਾਲ ਮਹਾਜਨ ਹੁਣੀ ਬਣੇ ਹੋਏ ਆ, ਉਹਨਾਂ ਨੇ ਕਿਤੇ ਕੋਈ ਗੌਰ ਨਹੀਂ ਕੀਤੀ, ਕੋਈ ਫਿਕਰ ਹੀ ਹੈ ਨਹੀਂ ਵੀ ਮੇਰੇ ਮੁਕੇਰੀਆਂ ਦੀਆਂ ਸੜਕਾਂ ਟੋਟਲ ਟੁੱਟੀਆਂ ਹੋਈਆਂ। ਥੋੜਾ ਥੋੜੀ ਹੁੰਦਾ 170 80 200 ਕਿਲੋਮੀਟਰ ਸੜਕਾਂ ਮੁਕੇਰੀਆਂ ਦੀਆਂ ਟੋਟਲ ਟੁੱਟੀਆਂ ਹੋਣੀਆਂ, ਲਗਾਤਾਰ ਲੋਕਾਂ ਨੂੰ ਖੱਡਿਆਂ ਦੇ ਵਿੱਚੋਂ ਟੱਪਣਾ, ਜਿਹੜੇ ਗੱਡੀਆਂ ਜਾਂ ਕਾਰਾਂ ਜਾਂ ਮੋਟਰਸਾਈਕਲ ਚਾਹੇ ਸਾਈਕਲ ਚਾਹੇ ਜਿਹੜਾ ਵੀ ਉਹਦਾ ਸਾਧਨ ਹੈ, ਟਰੈਕਟਰ ਜਿਹੜਾ ਖਰੀਦਿਆ, ਜਿਹਦੇ 'ਚ ਉਹਨਾਂ ਨੇ ਟੈਕਸ ਦਿੱਤਾ ਹੈ, ਉਹ ਟੈਕਸ ਸੜਕਾਂ ਬਣਾਉਣ ਦੇ ਲਈ ਦਿੱਤਾ ਹੈ ਤੇ ਉਹ ਸੜਕਾਂ ਟੁੱਟੀਆਂ ਹੋਈਆਂ ਤੇ ਉਹ ਸਾਲ ਬਾਅਦ ਹੀ ਜਿਹੜਾ ਹੈ ਸਾਧਨ ਉਹਨਾਂ ਦਾ ਪੁਰਾਣਾ ਹੋ ਜਾਂਦਾ, ਰਿਪੇਅਰ ਕਰਾਉਣ ਦੀ ਹਾਲਤ ਦੇ ਵਿੱਚ ਹੋ ਜਾਂਦਾ, ਕਿਉਂਕਿ ਸੜਕਾਂ ਦੀ ਹਾਲਤ ਹੀ ਹੈ ਨਹੀਂ।
ਜਿਹੜੇ ਅਧਿਆਪਕ ਲਗਾਤਾਰ ਇਸ ਸੜਕ ਤੋਂ ਟੱਪ ਕੇ ਆਪਣੇ ਸਕੂਲ ਦੇ ਲਈ ਪੜ੍ਹਾਉਣ ਨੂੰ ਜਾਣਾ ਹੈ, ਦੱਸ ਦਿਓ ਉਹਨਾਂ ਨੇ ਕੀ ਪੜ੍ਹਾਉਣਾ? ਸਵੇਰੇ 2-4 ਘੰਟੇ, 2-3 ਘੰਟੇ ਤਾਂ ਉਹਨਾਂ ਦੇ ਦਿਮਾਗ ਦੇ ਵਿੱਚੋਂ ਇਹ ਖੱਡੇ ਨਹੀਂ ਜਾਣੇ। ਛੁੱਟੀ ਹੋਣ ਤੋਂ ਘੰਟਾ ਇੱਕ ਪਹਿਲਾਂ ਉਹਨਾਂ ਦੇ ਦਿਮਾਗ ਦੇ ਵਿੱਚ ਹੋਣਾ ਵੀ ਉਹ ਖੱਡਿਆਂ ਦੇ ਵਿੱਚੋਂ ਟੱਪ ਕੇ ਜਾਣਾ ਹੈ। ਬੰਦੇ ਨੂੰ ਯਾਦ ਰੱਖਣੇ ਪੈਂਦਾ ਵੀ ਇੱਥੇ ਜ਼ਿਆਦਾ ਹੈ, ਇੱਥੇ ਘੱਟ ਹੈ, ਕਿਉਂਕਿ ਬਰਸਾਤ ਦੇ ਮੌਸਮ ਦੇ ਵਿੱਚ ਜੇ ਕਿਤੇ ਪਾਣੀ ਹਰ ਥਾਂ ਥਾਂ ਇਹਨਾਂ ਟੋਇਆਂ ਦੇ ਵਿੱਚ ਖੜਾ ਹੈ, ਕਿਤੇ ਵੱਧ ਟੋਏ ਦੇ ਵਿੱਚ ਪੈ ਗਏ ਤੇ ਹਾਦਸਾ ਹੁੰਦਾ ਹੀ ਹੁੰਦਾ। ਕੋਈ ਸੜਕ ਨਹੀਂ, ਜਿਹੜੇ ਸੜਕਾਂ ਦੇ ਵਿੱਚ ਟੋਏ ਆ ਤੇ ਨਾਲ ਦੀਆਂ ਦੁਕਾਨਦਾਰਾਂ ਦਾ ਕੰਮ ਸਭ ਤੋਂ ਵੱਡਾ ਇਹ ਹੋ ਜਾਂਦਾ ਅੱਜ ਕੱਲ੍ਹ ਵੀ ਜਿਹੜਾ ਟੋਏ ਦੇ ਵਿੱਚ ਡਿੱਗਿਆ ਆ ਔਰਤ ਜਾਂ ਬੱਚਾ, ਉਹਨੂੰ ਚੱਕ ਕੇ ਬਾਹਰ ਕੱਢਣਾ ਹੈ। ਐਕਸਟਰਾ ਪਾਣੀ ਰੱਖਣਾ ਪੈ ਰਿਹਾ ਦੁਕਾਨਦਾਰਾਂ ਨੂੰ ਵੀ ਹੁਣ ਉਹਨਾਂ ਦੇ ਕੱਪੜੇ ਲੀੜੇ ਧੁਆਣੇ ਆ, ਕਿਉਂਕਿ ਚਿੱਕੜ ਦੇ ਵਿੱਚ ਉਹਨਾਂ ਨੇ ਨਹਾ ਕੇ ਜਾਣਾ। ਇਹ ਹਾਲਤ ਆ ਸਾਡੀਆਂ ਸੜਕਾਂ ਦੀ ਤੇ ਇਹਦੇ ਲਈ ਕਿਸੇ ਨੂੰ ਕੋਈ ਫਿਕਰ ਥੋੜੀ ਹੈ, ਕਿਉਂਕਿ ਇਹਨਾਂ ਕੋਲ ਲੀਡਰਾਂ ਕੋਲ ਮਹਿੰਗੀਆਂ ਗੱਡੀਆਂ ਆ, ਇਹਨਾਂ ਤੋਂ ਕੋਈ ਫਰਕ ਹੀ ਨਹੀਂ ਪੈਂਦਾ। ਆਮ ਸਧਾਰਨ ਲੋਕ ਨੇ ਮੋਟਰਸਾਈਕਲ, ਸਾਈਕਲ, ਸਕੂਟਰ ਤੇ, ਸਕੂਟੀ ਤੇ ਜਿਹੜਾ ਆ ਇਹਨਾਂ ਸੜਕਾਂ ਤੋਂ ਟੱਪਣਾ ਹੈ। ਇਹਨਾਂ ਨੇ ਥੋੜੀ, ਇਹਨਾਂ ਦੀ ਗੱਡੀਆਂ ਇੰਨੀਆਂ ਇੰਨੀਆਂ ਮਹਿੰਗੀਆਂ, ਇਹਨਾਂ ਨੂੰ ਕੋਈ ਪਰਵਾਹ ਨਹੀਂ, ਖੱਡਾ ਆਵੇ ਜੋ ਮਰਜ਼ੀ ਆਏ। ਚਾਹੇ ਲੀਡਰ ਬੀਜੇਪੀ ਦਾ ਹੈ, ਚਾਹੇ ਲੀਡਰ ਕਾਂਗਰਸ ਦੀ ਐਮਐਲਏ ਲੰਬੇ ਸਮੇਂ ਤੋਂ ਰਹੀ ਹੈ, ਉਹਨੂੰ ਕੋਈ ਫਿਕਰ ਨਹੀਂ ਇੱਥੋਂ ਦੀ। ਦੁਬਾਰਾ ਤੋਂ ਆ ਗਏ, ਚੋਣਾਂ ਦਾ ਮਾਹੌਲ, ਲਗਾਤਾਰ ਜ਼ੋਰ ਲੱਗਾ ਹੋਇਆ ਉਹਨਾਂ ਦਾ, ਮੀਟਿੰਗਾਂ ਦਾ ਜ਼ੋਰ ਲੱਗਾ ਹੋਇਆ ਹੈ, ਲਗਾਤਾਰ ਸੋਸ਼ਲ ਮੀਡੀਆ ਤੇ ਤਸਵੀਰਾਂ ਪਾਈਆਂ ਜਾ ਰਹੀਆਂ। ਤਸਵੀਰ ਕਦੀ ਇਹ ਤਾਂ ਪਾਓ ਤੁਸੀਂ। ਮੈਂ ਕਹਿੰਦਾ ਵੀ ਕਾਂਗਰਸ ਦਾ ਚਾਹੇ ਸਾਡੀ ਇੰਦੂ ਬਾਲਾ ਜੀ ਐਮਐਲਏ ਰਹੇ ਆ, ਉਹ ਕਦੀ ਕਿਸੇ ਟੁੱਟੀ ਸੜਕ ਤੇ ਖੜੇ ਹੋ ਕੇ ਖਬਰ ਤਾਂ ਪਾਣ, ਫਰਕ ਪੈਂਦਾ ਇਸ ਗੱਲ ਦੇ ਨਾਲ, ਪਤਾ ਤਾਂ ਲੱਗੇ ਵੀ ਅਸੀਂ 10-15 ਸਾਲਾਂ ਦੇ ਵਿੱਚ ਸਾਡੀ ਇੱਥੇ ਰਹੀ ਹੈ ਲਗਾਤਾਰ ਕੁਰਸੀ, ਅਸੀਂ ਕਿੰਨੀ ਕੁ ਡਿਵੈਲਪਮੈਂਟ ਕੀਤੀ ਹੈ ਮੁਕੇਰੀਆਂ ਤੇ ਹਾਜੀਪੁਰ ਦੀ। ਜੰਗੀ ਲਾਲ ਮਹਾਜਨ ਜਿਹੜੇ 3 ਸਾਢੇ ਸਵਾ ਸਾਢੇ ਤਿੰਨ ਸਾਲ ਤੋਂ ਐਮਐਲਏ ਆ, ਉਹ ਕਦੀ ਇੱਥੋਂ ਜਾ ਕੇ ਤਸਵੀਰ ਪਾ ਲੈਣ। ਹੋਰ ਪਾਰਟੀਆਂ ਦੇ ਅਕਾਲੀ ਭਾਜਪਾ ਦੇ ਨਾਲ ਸੰਬੰਧਿਤ ਵੀ ਲੀਡਰ ਹੈਗੇ ਹੀ ਹੈ, ਉਹ ਵੀ ਜਦ ਇੱਥੇ ਜਾ ਕੇ ਤਸਵੀਰਾਂ ਪਾਉਣ ਤਾਂ ਥੋੜਾ ਅਹਿਸਾਸ ਤਾਂ ਹੋਵੇ ਸਾਡੀਆਂ ਸਰਕਾਰਾਂ ਰਹੀਆਂ ਪਿਛਲੇ ਸਮੇਂ ਦੇ ਵਿੱਚ, ਅਸੀਂ ਤਾਂ ਇਸ ਕੰਢੀ ਦੇ ਬੈਲਟ ਦੇ ਵਿੱਚ ਚੱਜ ਦੀਆਂ ਸੜਕਾਂ ਨਹੀਂ ਬਣਾ ਸਕੇ, ਹੋਰ ਤਾਂ ਅਸੀਂ ਕਰਨਾ ਹੀ ਕੀ ਸੀਗਾ। ਸਕੂਲਾਂ, ਸਿਹਤ ਸੁਵਿਧਾਵਾਂ, ਉਹ ਤੋਂ ਇਲਾਵਾ ਜੇ ਹੋਰ ਲੋਕਾਂ ਦਾ ਜਿਹੜਾ ਭਵਿੱਖ 'ਚ ਸੁਧਾਰਨਾ, ਉਹਦੇ ਬਾਰੇ ਤਾਂ ਧਿਆਨ ਹੀ ਹੈ ਨਹੀਂ। ਤੇ ਪਿੰਡਾਂ ਦੇ ਗੰਦੇ ਪਾਣੀ ਦਾ ਨਿਕਾਸ ਉਧਰ ਤਾਂ ਹੈ ਨਹੀਂ, ਉਹ ਤਾਂ ਸਾਡੇ ਲੋਕਾਂ ਦੀ ਵੀ ਆਦਤ ਇਦਾਂ ਦੀ ਹੈ ਵੀ ਘਰੋਂ ਗੰਦਾ ਪਾਣੀ ਕੱਢਿਆ, ਬਾਹਰ ਸੜਕ ਤੇ ਸੁੱਟ ਦੇਣਾ, ਬਾਹਰ ਸੜਕ ਦਾ ਜੋ ਮਰਜ਼ੀ ਬਣੇ। ਇਹ ਸਾਰਿਆਂ ਨੂੰ ਪਤਾ ਵੀ ਪੱਕੀ ਸੜਕ ਦੇ ਉੱਪਰ ਜੇ ਪਾਣੀ ਲਗਾਤਾਰ ਰਹੂਗਾ, ਸੜਕ ਟੁੱਟਣੀ ਟੁੱਟਣੀ ਹੈ। ਵੱਡਾ ਕਾਰਨ ਇਹ ਵੀ ਆ, ਵੱਡੇ ਗੁਨਾਹਗਾਰ ਅਸੀਂ ਲੋਕ ਵੀ ਹੈਗੇ ਆ ਵੀ ਆਪਣੇ ਘਰਾਂ ਦਾ ਪਾਣੀ ਅਸੀਂ ਬਾਹਰ ਸੁੱਟ ਦਿੰਨੇ ਆ, ਉਹਦਾ ਪ੍ਰੋਪਰ ਪ੍ਰਬੰਧ ਨਹੀਂ ਕਰਦੇ ਤੇ ਲੜਦੇ ਇਸ ਗੱਲ ਨੂੰ ਲੈ ਕੇ ਰਹਿੰਦੇ ਆ ਵੀ ਪੁਰਾਣੇ ਬਜ਼ੁਰਗਾਂ ਨੇ ਕਿੱਥੇ ਕੱਢਿਆ ਹੋਣਾ। ਇੱਕ ਭਲੇ ਮਾਨਸੋ ਇਹ ਯਾਦ ਰੱਖਣ ਦੀ ਲੋੜ ਹੈ ਵੀ ਪੁਰਾਣੇ ਬਜ਼ੁਰਗਾਂ ਨੇ ਆਪਣੇ ਵੇਲੇ ਦੇ ਵਿੱਚ ਪਿੰਡ ਦੇ ਇਰਦ ਗਿਰਦ, ਪਿੰਡ ਦੇ ਗੱਭੇ ਛੱਪੜ ਤਿਆਰ ਕੀਤੇ ਸੀਗੇ। ਉਹਨਾਂ ਦਿਨਾਂ ਦੇ ਵਿੱਚ ਇੰਨੇ ਪਾਣੀ ਦਾ ਪ੍ਰਬੰਧ ਨਹੀਂ ਸੀਗਾ। ਅੱਜ ਘਰ ਘਰ ਜਿਹੜੇ ਆ ਮੋਟਰਾਂ ਨਲਕੇ ਲੱਗੇ ਹੋਏ ਆ, ਅੱਜ ਘਰ ਘਰ ਵਾਟਰ ਸਪਲਾਈਆਂ ਆ, ਬੇਹਿਸਾਬਾ ਪਾਣੀ ਸਾਡੇ ਵੱਲੋਂ ਡੋਲਿਆ ਜਾਂਦਾ, ਉਹ ਪਾਣੀ ਸੜਕਾਂ ਤੇ ਜਾਂਦਾ ਹੈ ਤੇ ਉਹ ਸੜਕਾਂ ਨੂੰ ਤੋੜਨ ਦਾ ਕਾਰਨ ਬਣਦਾ ਹੈ। ਸਾਨੂੰ ਖੁਦ ਵੀ ਥੋੜੀ ਬਹੁਤੀ ਜ਼ਿੰਮੇਵਾਰੀ ਲੈਣੀ ਚਾਹੀਦੀ ਹੈ। ਆਪਣੇ ਘਰ ਦੇ ਅੱਗੇ ਪਾਣੀ ਨਿਕਲ ਗਿਆ, ਬਾਕੀ ਪਰਵਾਹ ਨਹੀਂ ਕਰਦੇ ਅਸੀਂ, ਇਹ ਵੀ ਗੱਲ ਠੀਕ ਨਹੀਂ ਹੈਗੀ। ਇਹਦਾ ਹੀ ਫਾਇਦਾ ਤਾਂ ਇਹ ਸਿਆਸੀ ਲੀਡਰ ਚੱਕਦੇ ਆ ਵੀ ਜੇ ਲੋਕ ਇੱਦਾਂ ਦੇ ਆ, ਅਸੀਂ ਕਿਉਂ ਪਰਵਾਹ ਕਰਨੀ ਹੈ।
ਤੇ ਜਿਹੜੇ ਬੱਚੇ ਸਾਡੇ ਆ, ਉਹਨਾਂ ਦਾ ਕੀ ਕਸੂਰ ਹੈ ਜਿਨ੍ਹਾਂ ਨੇ ਹਾਲੇ ਤੱਕ ਵੋਟ ਨਹੀਂ ਪਾਈ? ਉਹ ਸਾਡੇ ਇਸ ਹਲਕੇ ਦੇ ਵਿੱਚ, ਸਾਡੇ ਘਰਾਂ ਦੇ ਵਿੱਚ ਜੰਮੇ ਆ, ਜਿਨ੍ਹਾਂ ਨੇ ਇਸ ਖੱਡਿਆਂ ਦੇ ਵਿੱਚ ਰੋਜ਼ ਟੱਪਣਾ, ਉਹਨਾਂ ਦਾ ਕੀ ਕਸੂਰ ਹੈ? ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ, ਇਸ ਕਰਕੇ ਕਰ ਰਿਹਾ ਵੀ ਕਿਤੇ ਤੁਸੀਂ ਭੁੱਲ ਨਾ ਜਾਓ ਵੀ ਹਜੇ ਵੀ ਮੁਕੇਰੀਆਂ ਦੀ ਕੋਈ ਵੀ ਸੜਕ ਬਣੀ ਨਹੀਂ ਹੈ। ਇਹ ਤਸਵੀਰਾਂ ਤੁਹਾਡੇ ਸਾਹਮਣੇ ਆ ਜਿਹੜੀਆਂ ਦੱਸ ਰਹੀਆਂ ਆ ਵੀ ਹਜੇ ਵੀ ਮੁਕੇਰੀਆਂ ਦੇ ਲੋਕਾਂ ਦੀ ਜ਼ਿੰਦਗੀ ਨਾਲ ਟੁੱਟੀਆਂ ਸੜਕਾਂ ਦੇ ਉੱਪਰੋਂ ਗੁਜ਼ਰ ਰਹੀ ਹੈ। ਤੇ ਟੁੱਟੀਆਂ ਸੜਕਾਂ ਬਣਾਉਣ ਦੇ ਲਈ ਸਾਨੂੰ ਵੱਧ ਤੋਂ ਵੱਧ ਰੋਲਾ ਪਾਉਣਾ ਚਾਹੀਦਾ ਹੈ, ਇਹਨਾਂ ਤਸਵੀਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਚਾਹੀਦਾ ਤਾਂ ਕਿ ਹਰ ਇੱਕ ਸ਼ਖਸ ਨੂੰ ਪਤਾ ਲੱਗੇ। ਜਿਹੜੇ ਬੋਲ ਨਹੀਂ ਸਕਦੇ, ਘੱਟੋ ਘੱਟ ਇਹਨਾਂ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਪੁੱਜਦਾ ਕਰੋ, ਪਤਾ ਲੱਗੇ ਤੇ ਮਜਬੂਰ ਹੋਵੇ ਮੌਜੂਦਾ ਸਰਕਾਰ ਤੇ ਇਹਨਾਂ ਦੇ ਨੁਮਾਇੰਦੇ ਤੇ ਇੱਥੋਂ ਦੀ ਅਫਸਰਸ਼ਾਹੀ ਜਿਹੜੀ PWD ਹੈ, ਜਿਹਦਾ ਪਤਾ ਹੀ ਨਹੀਂ ਵੀ ਮਹਿਕਮਾ ਕਿੱਥੇ ਦਾ ਦਫ਼ਤਰ ਹੈ, ਕਿੱਥੇ ਦੇ ਮਹਿਕਮੇ ਦੇ ਅਧਿਕਾਰੀ ਹੈ, ਕਿੱਥੇ ਉਹ ਕੰਮ ਕਰਦੇ ਪਏ ਆ, ਕਿਸ ਕੰਮ ਦੇ ਲਈ ਉਹ ਤਨਖਾਹ ਲੈ ਰਹੇ ਆ। ਜਿਹਨਾਂ ਕੋਲ ਫੰਡ ਹੈ ਨਹੀਂ ਤਾਂ ਉਹ ਘੱਟੋ ਘੱਟ ਰੋਲਾ ਪਾਣ ਵੀ ਸਾਨੂੰ ਇਹ ਸਰਕਾਰ ਫੰਡ ਨਹੀਂ ਦੇ ਰਹੀ। ਜੇ ਇਹਨਾਂ ਨੂੰ ਮੰਤਰੀ ਕੰਮ ਕਰਨ ਤੋਂ ਰੋਕਦਾ ਤੇ ਇਹ ਵੀ ਰੋਲਾ ਪਾਣ, ਘੱਟੋ ਘੱਟ ਸਾਨੂੰ ਮੰਤਰੀ ਨਹੀਂ ਕੰਮ ਕਰਨ ਦੇ ਰਿਹਾ। ਤੇ ਜਿਹੜੇ ਮੰਤਰੀ ਆ ਉਹ ਜਾ ਕੇ ਇਹਨਾਂ PWD ਦੇ ਦਫ਼ਤਰਾਂ ਦੇ ਬਾਹਰ ਬੈਠਣ ਵੀ ਆਓ ਭਾਈ ਇਹ ਕੰਮ ਕਰੋ, ਆ ਕੇ ਸਾਡੀਆਂ ਸੜਕਾਂ ਬਣਾਓ ਜਿਹੜੀਆਂ ਟੋਟਲ ਟੁੱਟੀਆਂ ਹੋਈਆਂ, ਲੋਕ ਖੱਡਿਆਂ ਦੇ ਵਿੱਚੋਂ ਟੱਪਣ ਦੇ ਲਈ ਮਜਬੂਰ ਆ। ਤੇ ਅੱਗੇ ਆ ਜਾਣੀ 2027 ਦੀ ਚੋਣਾਂ। 2027 ਦੀ ਚੋਣਾਂ ਦੇ ਵਿੱਚ ਇਹ ਤਿਆਰੀ ਤੁਸੀਂ ਵੀ ਕਰ ਲਿਓ। ਇਹਨਾਂ ਲੀਡਰਾਂ ਨੂੰ ਨਾ ਹੁਣ ਇਹਨਾਂ ਘਰਾਂ ਦੇ ਵਿੱਚ ਐਵੇਂ ਬਦਾਮ ਚਾਹਾਂ ਪਿਲਾਉਂਦੇ ਰਹੋ। ਇਹ ਟੁੱਟੀਆਂ ਸੜਕਾਂ ਤੁਹਾਡੇ ਲਈ ਇਹਨਾਂ ਨੇ ਤਿਆਰ ਕੀਤੀਆਂ ਹੋਈਆਂ, ਤੁਹਾਡੀ ਕਿਸਮਤ ਜਿਹੜੀ ਹੈ ਖਰਾਬ ਇਹਨਾਂ ਨੇ ਕੀਤੀ ਹੋਈ ਹੈ। ਇਹਦੇ ਲਈ ਪ੍ਰੋਪਰ ਪ੍ਰਬੰਧ ਕਰਨ ਦੀ ਲੋੜ ਹੈ। ਅੱਜ ਮੁਕੇਰੀਆਂ ਦੀਆਂ ਜਿਹੜੀਆਂ ਸੜਕਾਂ ਟੋਟਲ ਟੁੱਟੀਆਂ ਹੋਈਆਂ ਤੁਹਾਡੇ ਸਾਹਮਣੇ ਹੈ। ਮੈਂ ਇਸ ਕਰਕੇ ਦੁਬਾਰਾ ਤੋਂ ਗੱਲ ਸਾਂਝੀ ਕਰ ਰਿਹਾ, ਜਿੱਥੇ ਅਸੀਂ ਲਾਹਨਤਾਂ ਇਸ ਸਰਕਾਰ ਦੇ ਨੁਮਾਇੰਦਿਆਂ ਨੂੰ ਪਾ ਰਹੇ ਹਾਂ ਵੀ ਬਣਾਓ ਇਹਨਾਂ ਨੂੰ, ਜਿਨ੍ਹਾਂ ਅਫਸਰਾਂ ਨੂੰ ਪਾ ਰਹੇ ਹਾਂ ਵੀ ਬਣਾਓ ਇਹਨਾਂ ਨੂੰ, ਉੱਥੇ ਹੀ ਇਹ ਤੁਹਾਨੂੰ ਵੀ ਯਾਦ ਕਰਾ ਰਹੇ ਹਾਂ ਵੀ ਤੁਸੀਂ ਵੀ ਤਕੜੇ ਹੋ ਕੇ ਬੋਲੋ। ਤੁਹਾਡੇ ਬੋਲਿਆਂ ਹੀ ਇਹਨਾਂ ਨੇ ਕੰਮ ਕਰਨਾ, ਜੇ ਤੁਸੀਂ ਨਾ ਬੋਲੇ ਇਹ ਇਦਾਂ ਹੀ ਪਿਛਲੇ 10-15 ਸਾਲਾਂ ਤੋਂ ਬਣੀਆਂ ਹੋਈਆਂ ਆ, ਇਦਾਂ ਹੀ 10-15 ਸਾਲ ਹੋਰ ਟਪਾ ਦੇਣੇ ਆ ਤੇ ਸੜਕ ਨਾਂ ਦੀ ਚੀਜ਼ ਨਹੀਂ ਰਹਿਣੀ। ਸੜਕਾਂ ਸਿਰਫ ਉੱਥੇ ਰਹਿਣੀਆਂ ਜਿੱਥੇ ਵੱਡੇ ਵੱਡੇ ਟੋਲ ਪਲਾਜ਼ੇ ਹੋਣਗੇ। ਤੇ ਕੱਲ ਨੂੰ ਹਾਲਾਤ ਅਜਿਹੇ ਬਣਾ ਦੇਣੇ ਆ ਵੀ ਅਸੀਂ ਡਿਮਾਂਡ ਕਰਨੀ, ਇਹਨਾਂ ਨੇ ਕਹਿਣਾ ਵੀ ਪ੍ਰਾਈਵੇਟ ਬੰਦਾ ਕੋਈ ਬਣਾ ਲੇ, ਫਿਰ ਘਰੋਂ ਨਿਕਲਣ ਤੇ ਆ ਸਾਰੀ ਸਾਨੂੰ ਸੜਕ ਤੇ ਆਂਦੇ ਹੀ, ਚਾਹੇ ਉਹ ਪਿੰਡ ਦੀ ਸੜਕ ਆ, ਪਹਿਲਾਂ ਪੈਸੇ ਦੇਣੇ ਪੈਣੇ ਆ, ਫਿਰ ਉਸ ਸੜਕ ਤੋਂ ਚੱਲ ਕੇ ਆਪਣੇ ਖੇਤਾਂ ਨੂੰ, ਆਪਣੇ ਸਕੂਲ, ਆਪਣੇ ਕਾਲਜ ਜਾਂ ਕੰਮ ਕਰਨ ਦੇ ਲਈ ਕਿਤੇ ਜਾ ਸਕਦੇ ਆ। ਹਾਲਾਤ ਇੱਧਰ ਨੂੰ ਲੈ ਕੇ ਜਾ ਰਹੇ ਆ। ਇਹੀ ਕੀਤਾ ਇਹਨਾਂ ਨੇ, ਸਰਕਾਰੀ ਅਦਾਰਿਆਂ ਨੂੰ ਜਾਣਬੁੱਝ ਕੇ ਫੇਲ ਕੀਤਾ ਤੇ ਹੁਣ ਪ੍ਰਾਈਵੇਟ ਸੈਕਟਰ ਲਗਾਤਾਰ ਸਾਡੇ ਉੱਪਰ ਥੋਪਿਆ ਜਾ ਰਿਹਾ ਹੈ। ਸਰਕਾਰੀ ਸਿਹਤ ਸਹੂਲਤਾਂ ਦਾ ਪੱਠਾ ਗੋਲ ਕੀਤਾ, ਹੁਣ ਮਜਬੂਰ ਕੀਤਾ ਜਾ ਰਿਹਾ ਵੀ ਜੇ ਇਲਾਜ ਕਰਾਉਣਾ ਤੇ ਪ੍ਰਾਈਵੇਟ ਵੱਡੇ ਵੱਡੇ ਹਸਪੀਟਲਾਂ ਦੇ ਵਿੱਚ ਜਾਓ। ਸਰਕਾਰੀ ਸਕੂਲਾਂ ਦਾ ਇਦਾਂ ਹੀ ਪੱਠਾ ਗੋਲ ਕੀਤਾ ਵੀ ਹੁਣ ਪ੍ਰਾਈਵੇਟ ਤੁਸੀਂ ਐਜੂਕੇਸ਼ਨ ਲਓ ਜੇ ਵਧੀਆ ਲੈਣੀ ਹੈ। ਗੱਲ ਇਹ ਹੈ, ਇੱਦਾਂ ਦਾ ਹੀ ਮਾਹੌਲ ਸੜਕਾਂ ਨੂੰ ਲੈ ਕੇ ਆ ਵੀ ਜਿੰਨੀਆਂ ਵੀ ਪੇਂਡੂ ਸੜਕਾਂ ਆ ਉਹ ਟੋਟਲ ਟੁੱਟੀਆਂ ਰਹਿਣ ਤੇ ਲੋਕ ਆ ਕਹਿਣ ਕੋਈ ਗੱਲ ਨਹੀਂ ਹੁਣ ਪ੍ਰਾਈਵੇਟ ਤੌਰ ਤੇ ਬਣਾ ਲਓ ਤੇ ਕੋਈ ਨਹੀਂ ਅਸੀਂ ਪੈਸਾ ਦੇ ਦਾਂਗੇ। ਲੋਕ ਕਿਉਂ ਪੈਸਾ ਦੇਣ? ਲੋਕ ਜਦ ਕਿ ਦੇ ਰਹੇ ਆ ਆਪਣੇ ਸਾਧਨ ਖਰੀਦਣ ਵਰਗੇ ਟੈਕਸ, ਤੇ ਲੋਕਾਂ ਨੂੰ ਪੱਕੀਆਂ ਸੜਕਾਂ ਚਾਹੀਦੀਆਂ। ਤੇ ਮੁਕੇਰੀਆਂ ਦੇ ਵਿੱਚ ਟੁੱਟੀਆਂ ਸੜਕਾਂ ਜਿਹੜੀਆਂ ਆ ਇਹਨੂੰ ਬਣਾਉਣ ਦੇ ਲਈ ਹੋਰ ਵੱਡਾ ਅੰਦੋਲਨ ਖੜਾ ਕਰੋ, ਬਿਨਾਂ ਲੜਿਆਂ ਇਹ ਪ੍ਰਬੰਧ ਇਹਦਾ ਬਣਨਾ ਨਹੀਂ ਹੈ। ਇਹ ਤਸਵੀਰਾਂ ਤੁਹਾਡੇ ਨਾਲ ਮੈਂ Dharminder Mukerian ਤੇ ਸਾਂਝੀ ਕਰ ਰਿਹਾ। ਆਸ ਕਰਦਾ ਵੀ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਜਿਹੜਾ ਆ ਪੂਰੇ ਮੁਕੇਰੀਆਂ ਭਰ ਦੇ ਵਿੱਚ ਇਹ ਗੱਲ ਪੁੱਜੇ ਤੇ ਪੂਰੇ ਮੁਕੇਰੀਆਂ ਦੇ ਲੋਕ ਇਸ ਗੱਲ ਨੂੰ ਲੈ ਕੇ ਰੋਲਾ ਪਾਣ ਤੇ ਸੜਕਾਂ ਜਲਦ ਤੋਂ ਜਲਦ ਬਣਨ। ਅਸੀਂ ਆਪਣੇ ਘਰੋਂ ਅਰਮਾਨ ਦੇ ਨਾਲ ਆਪਣੇ ਸਾਧਨਾਂ ਦੀ ਬਚਤ ਕਰਦਿਆਂ ਹੋਇਆਂ ਆਪਣੀ ਪਹੁੰਚ ਮਾਰਗਾਂ ਤੇ ਸਮੇਂ ਰਹਿੰਦੇ ਪਹੁੰਚ ਸਕੀਏ ਤੇ ਆਪਣਾ ਜਿਹੜਾ ਹੈ, ਜਿਹੜੇ ਲਗਾਤਾਰ ਹਾਦਸਿਆਂ ਤੋਂ ਉਹਦਾ ਤੋਂ ਵੀ ਬਚਾਅ ਜਿਹੜਾ ਹੈ ਹੋ ਸਕੇ ਤੇ ਸਾਡੇ ਬੱਚਿਆਂ ਦਾ ਭਵਿੱਖ ਇਹਨਾਂ ਖੱਡਿਆਂ ਦੇ ਵਿੱਚੋਂ ਨਿਕਲ ਸਕੇ। ਧੰਨਵਾਦ ਜੀ।